ਬੜੇ ਸਤਿਕਾਰਯੋਗ ਸ਼ਬਦਾਂ ਵਿੱਚ ਗੱਲ ਕਹੀ। ਕਹਿਣ ਲੱਗੀ, ਪੁੱਤਰ ਗੰਗਿਆ, ਤੇਰੇ ਕੋਲ ਤੇ ਕਾਹਦਾ ਪਰਦਾ ਹੈ, ਤੈਨੂੰ ਸਭ ਉਤਰਾ ਚੜ੍ਹਾਅ ਦਾ ਪਤਾ ਹੈ, ਤੇ ਤੈਨੂੰ ਬੇਨਤੀ ਕਰਾਂ, ਇੱਥੇ ਮੋਹਰਾਂ ਦੀ ਥੈਲੀ ਪਈ ਸੀ, ਮੈਨੂੰ ਲੱਗਦਾ ਤੂੰ ਚੁੱਕ ਕੇ ਸੰਭਾਲ ਲਈ। ਗੰਗੂ ਕਲਪ ਗਿਆ, ਕਹਿਣ ਲੱਗਿਆ, ਮਾਂ ਮੈਂ ਤੈਨੂੰ ਆਪਣੇ ਘਰ ਵਿੱਚ ਰੱਖਿਆ, ਤੈਨੂੰ ਪਤਾ ਤੇ ਇਸ ਵੇਲੇ ਪੱਤਾ ਪੱਤਾ ਤੇਰਾ ਵੈਰੀ ਹੈ, ਇਹ ਗਲੀਆਂ ਦੇ ਘਾਹ ਨੂੰ ਵੀ ਜ਼ਬਾਨ ਲੱਗੀ ਹੋਈ ਪਈ ਹੈ, ਇਹ ਵੀ ਤੇਰੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਨੇ, ਤੇ ਤੇਰਾ ਕੋਈ ਆਪਣਾ ਤੇਰੇ ਕੋਲ ਨਹੀਂ। ਜੇ ਮੈਂ ਤੈਨੂੰ ਸਹਾਰਾ ਦਿੱਤਾ ਤੇ ਤੂੰ ਮੇਰੇ ਤੇ ਥੈਲੀ, ਇਹ ਪੈਸਿਆਂ ਦੀ ਮੋਹਰਾਂ ਦੀ ਥੈਲੀ ਦਾ ਦੋਸ਼ ਲਾਉਣੀ ਹੈ। ਜਦੋਂ ਗੰਗੂ ਉੱਚੀ ਉੱਚੀ ਬੋਲਿਆ, ਮਾਂ ਦਾ ਕਲੇਜਾ ਧੜਕਿਆ। ਅੱਜ ਤੱਕ ਮਾਂ ਗੁਜਰੀ ਨੇ ਕਦੇ ਹੱਥ ਨਹੀਂ ਸਨ ਜੋੜੇ, ਅੱਜ ਉਹਨੇ ਗੰਗੂ ਅੱਗੇ ਵੀ ਹੱਥ ਜੋੜ ਦਿੱਤੇ। ਗੰਗੂ ਅੱਗੇ ਹੱਥ ਜੋੜ ਕੇ ਕਹਿਣ ਲੱਗੀ, ਉਹ ਗੰਗਿਆ, ਤੂੰ ਨਹੀਂ ਵੀ ਚੁੱਕੀ, ਚੁੱਪ ਕਰ ਜਾ, ਉੱਚੀ ਨਾ ਬੋਲ, ਉੱਚੀ ਨਾ ਬੋਲ। ਜਦੋਂ ਮੇਰਾ ਪੁੱਤਰ ਮਿਲੇਗਾ ਨਾ ਮੈਨੂੰ, ਸਾਡਾ ਮਿਲਾਪ ਹੋਵੇਗਾ, ਮੈਂ ਕਵਾਂਗੀ ਆਪਣੇ ਪੁੱਤਰ ਨੂੰ, ਗੰਗੂ ਨੇ ਔਖੇ ਵੇਲੇ ਸਾਡੀ ਮਦਦ ਕੀਤੀ ਸੀ। ਉਹ ਇੱਕ ਥੈਲੀਆਂ ਦਾ ਕੀ, ਮੇਰਾ ਪੁੱਤਰ ਐਡਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਦਾ ਸਾਜਿਆ ਨਵਾਜਿਆ, ਉਹ ਤੇਰਾ ਘਰ ਭਰ ਕੇ ਰੱਖ ਦੇਵੇਗਾ ਮਾਇਆ ਨਾਲ। ਉਹ ਇਹ ਤਾਂ ਗੱਲ ਹੀ ਕੁਛ ਨਹੀਂ, ਤੂੰ ਥੈਲੀ ਦੀ ਗੱਲ ਕਰਨਾ, ਮੈਨੂੰ ਇਹ ਥੈਲੀ ਦੇ ਗੁਆਚਣ ਦਾ ਡਰ ਨਹੀਂ। ਉਹ ਸੱਜਣਾ, ਉਹ ਮੇਰੇ ਕੋਲ ਮੇਰੀ ਨੂੰਹ ਦੇ ਦੋ ਹੀਰੇ ਨੇ, ਮੇਰੇ ਕੋਲ ਮੇਰੇ ਪਤੀ ਦੇ ਦੋ ਪੋਤਰੇ ਨੇ, ਮੇਰੇ ਕੋਲ ਮੇਰੇ ਪੁੱਤ ਦੇ ਦੋ ਨਿਸ਼ਾਨੀਆਂ ਨੇ। ਤੂੰ ਉੱਚੀ ਰੌਲਾ ਨਾ ਪਾ, ਮੇਰੇ ਇਹ ਨਿਸ਼ਾਨੀਆਂ ਨਾ ਗੁਆਚ ਜਾਣ। ਉਹ ਐ ਤੇ ਚੰਦ ਰੋਜ਼ ਦੀ ਗੱਲ ਹੈ, ਤੇਰਾ ਘਰ ਭਰ ਦਿਆਂਗੇ, ਤੂੰ ਉੱਚੀ ਨਾ ਬੋਲ, ਕਿਤੇ ਮੇਰੇ ਪੋਤਰਿਆਂ ਦੀ ਹਵਾ ਬਾਹਰ ਨਾ ਨਿਕਲ ਜਾਏ। ਗੰਗੂ ਨੇ ਵੇਖਿਆ ਗੱਲ ਰੌਲੇ ਵਿੱਚ ਪੈ ਜਾਏਗੀ। ਮਾਤਾ ਨੂੰ ਉਵੇਂ ਛੱਡ ਕੇ ਮੋਰਿੰਡੇ ਜਾ ਕੇ ਸ਼ਿਕਾਇਤ ਲਾ ਆਇਆ। ਉੱਥੋਂ ਆਏ ਨੇ ਜ਼ਾਲਮ, ਉਹਨਾਂ ਗ੍ਰਿਫਤਾਰ ਕੀਤਾ। ਜਾ ਕੇ ਵਜ਼ੀਰ ਖਾਂ ਕਲਪਿਆ ਬੈਠਾ ਸਰਹੰਦ, ਉਹਨੂੰ ਜਾ ਕੇ ਜਵਾਬ ਦਿੱਤਾ, ਸੱਜਣਾ ਜਿਹੜਾ ਕੰਮ ਤੂੰ 7 ਮਹੀਨੇ ਘੇਰਾ ਪਾ ਕੇ ਨਹੀਂ ਨਾ ਕਰ ਸਕਿਆ, ਜਿਹੜਾ ਕੰਮ ਤੂੰ ਚਮਕੌਰ ਦੀ ਗੜ੍ਹੀ ਵਿੱਚ ਨਹੀਂ ਨਾ ਕਰ ਸਕਿਆ, ਲੱਖਾਂ ਦੀਆਂ ਫੌਜਾਂ ਲੈ ਕੇ ਵੀ, ਉਹ ਅਸੀਂ ਕਰ ਆਏ ਹਾਂ। ਉਹਨਾਂ ਆਖਿਆ, ਤੁਸੀਂ ਕੀ ਕੀਤਾ? ਕਹਿਣ ਲੱਗੇ, ਤੇਰੇ ਕੋਲ ਤਾਂ ਗੁਰੂ ਗੋਬਿੰਦ ਸਿੰਘ ਬਚ ਕੇ ਨਿਕਲ ਜਾਂਦਾ ਰਿਹਾ ਨਾ, ਜਿਹੜਾ ਕੰਮ ਅਸੀਂ ਕਰਕੇ ਆਏ ਉੱਥੇ ਤੇਰੇ ਕੋਲ ਆਏਗਾ ਹੁਣ ਗੁਰੂ ਗੋਬਿੰਦ ਸਿੰਘ ਜੀ। ਉਹ ਕਿਵੇਂ? ਕਹਿਣ ਲੱਗੇ, ਅਸੀਂ ਉਹਦੇ ਦੋ ਸਾਹਿਬਜ਼ਾਦੇ ਛੋਟੇ ਤੇ ਮਾਂ ਗੁਜਰੀ ਨੂੰ ਲੈ ਕੇ ਆਏ ਐ, ਤੇ ਉਹਨਾਂ ਨੂੰ ਤਸੀਹਾ ਦੇ, ਕਾਹਲੀ ਨਾ ਕਰੀਂ, 2-3 ਦਿਨ ਵਿੱਚ ਸਜ਼ਾ ਦੇਵੀਂ, ਖਬਰ ਬਾਹਰ ਫੈਲ ਜਾਏਗੀ ਤੇ ਗੁਰੂ ਗੋਬਿੰਦ ਸਿੰਘ ਆ ਕੇ ਤੇਰੀਆਂ ਮਿੰਨਤਾਂ ਕਰੇਗਾ, ਫਿਰ ਜੋ ਤੇਰਾ ਜੀ ਕਰਿਆ ਮਨਵਾ ਲਈਂ। ਕਹਿਣ ਲੱਗੇ, ਠੀਕ ਹੈ, ਜਲਦੀ ਨਾਲ ਲੈ ਕੇ ਆਵੋ। ਮਾਂ ਗੁਜਰੀ ਨੂੰ ਬਾਹਰ ਹੀ ਖੜਾ ਦਿੱਤਾ। ਦੋਵੇਂ ਸਾਹਿਬਜ਼ਾਦਿਆਂ ਨੂੰ ਕਚਹਿਰੀ 'ਚ ਲੈ ਕੇ ਗਏ। ਸਾਰੀ ਦਿਹਾੜੀ ਜ਼ੋਰ ਲਾਇਆ, ਸਾਰੀ ਦਿਹਾੜੀ ਜ਼ੋਰ ਲਾਇਆ, ਤੇ ਆਖਰਕਾਰ ਉਹਨਾਂ ਨੇ ਵਜ਼ੀਰ ਖਾਨ ਦੀ ਇੱਕ ਵੀ ਗੱਲ ਨਹੀਂ ਮੰਨੀ। ਸਤਵੀਰ ਸਿੰਘ ਨੇ ਬਹੁਤ ਸੋਹਣੀਆਂ ਵਿਚਾਰਾਂ ਲਿਖੀਆਂ ਨੇ ਸਾਹਿਬਜ਼ਾਦਿਆਂ ਦੇ ਬਾਰੇ ਵਿੱਚ। ਜਿਹੜਾ ਮਲੇਰਕੋਟਲੇ ਦਾ ਨਵਾਬ ਹੈ ਨਾ, ਸ਼ੇਰ ਮੁਹੰਮਦ ਖਾਂ, ਯਾਦ ਰੱਖਿਓ, ਜਿਹਨੇ ਕੱਲਾ ਹਾ ਦਾ ਨਾਰਾ ਮਾਰਿਆ ਸੀ, ਵੈਸੇ ਜੰਗ ਲੜਦਾ ਰਿਹਾ ਬਰਾਬਰ। ਜਿਹੜਾ ਘੇਰਾ ਪਿਆ ਸੀ ਨਾ ਅਨੰਦਪੁਰ ਸਾਹਿਬ, ਉਸ ਘੇਰੇ ਵਿੱਚ ਨਾਲ ਸੀ। ਇਹ ਨਹੀਂ ਵੀ ਇਹ ਗੁਰੂ ਘਰ ਦਾ ਕੋਈ ਸ਼ਰਧਾਲੂ ਸੀ। ਜਿਹੜੀ ਚਮਕੌਰ ਦੀ ਜੰਗ ਹੋਈ ਹੈ, ਉਹਦੇ ਵਿੱਚੋਂ ਜਿਹੜੇ ਪਹਿਲੇ ਬੰਦੇ ਮਰੇ ਨੇ, ਉਹਨਾਂ ਵਿੱਚੋਂ ਇੱਕ ਨਾਹਰ ਸਿੰਘ ਮਰਿਆ। ਉਹ ਨਾਹਰ ਸਿੰਘ ਸ਼ੇਰ ਮੁਹੰਮਦ ਖਾਨ ਦਾ ਸਕਾ ਭਰਾ ਹੈ। ਜਦੋਂ ਚੱਪੜ ਚਿੜੀ ਵਿੱਚ ਜੰਗ ਹੋਣਾ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ, ਉਦੋਂ ਵੀ ਇਹ ਸ਼ੇਰ ਮੁਹੰਮਦ ਉਹਦੇ ਜੰਗ ਦੇ ਵਿੱਚ ਹੈ, ਆਪਣਾ ਪੁੱਤ ਤੇ ਭਤੀਜਾ ਲੈ ਕੇ ਨਾਲ। ਹਾਂ, ਉਹਨੇ ਇੱਕ ਗੱਲ ਚੰਗੀ ਕੀਤੀ, ਸਿੱਖ ਜਗਤ ਨੇ ਉਹੀਓ ਸੰਭਾਲੀ ਹੋਈ ਹੈ। ਅਸੀਂ ਨਾ ਸ਼ੁਕਰੇ ਨਹੀਂ ਹੈ, ਅਸੀਂ ਨਾ ਸ਼ੁਕਰੇ ਨਹੀਂ ਹੈ। ਵੈਸੇ ਅਸੀਂ ਲੋਕਾਂ ਨੂੰ ਦੱਸ ਨਹੀਂ ਸਕੇ। ਜੇ ਕਿਤੇ ਅੱਜ ਸਿੱਖੀ ਬਾਰੇ ਦੱਸਣਾ ਹੋਵੇ ਨਾ, ਤੇ ਕਹੀਏ ਵੀ ਦੋ ਤਸਵੀਰਾਂ ਵੇਖ ਲੈ ਸੱਜਣਾ, ਸਿਰਫ ਦੋ ਤਸਵੀਰਾਂ। ਪਹਿਲੀ ਤਸਵੀਰ ਇਹ ਵੇਖ ਲੈ ਭਈ ਅਸੀਂ ਜੰਗ ਦੇ ਮੈਦਾਨ 'ਚ ਭਾਈ ਕਨ੍ਹਈਏ ਵਾਂਗੂ ਪਾਣੀ ਕਿਵੇਂ ਪਿਲਾਉਂਦੇ।
ਦੂਜੀ ਤਸਵੀਰ ਇਹ ਵੇਖ ਲੈ, ਉਹ ਭਾਵੇਂ ਲੜਦਾ ਰਿਹਾ ਗੁਰੂ ਘਰ ਦੇ ਨਾਲ, ਪਰ ਉਹਨੇ ਇੱਕ ਵਾਰੀ ਹਾਅ ਦਾ ਨਾਰਾ ਮਾਰਿਆ ਤੇ ਅਸੀਂ ਉਹਦੇ ਪਿੰਡ ਜਾ ਕੇ, ਉਹਦੇ ਸ਼ਹਿਰ ਜਾ ਕੇ ਗੁਰਦੁਆਰਾ ਹਾਅ ਦਾ ਨਾਰਾ ਬਣਾ ਦਿੱਤਾ। ਤੇਰੇ ਨਾਲ ਸਾਡੀ ਦੁਸ਼ਮਣੀ ਹੋਵੇਗੀ, ਗੱਲ ਵੱਖਰੀ ਹੈ, ਪਰ ਤੂੰ ਇੱਕ ਇਨਸਾਨੀਅਤ ਦਾ ਕੰਮ ਕੀਤਾ ਸੀ, ਉਹਨੂੰ ਭੁਲਾਉਂਦੇ ਨਹੀਂ ਅਸੀਂ, ਨਾ ਸ਼ੁਕਰੇ ਨਹੀਂ ਹੈ। ਦੱਸੀਏ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਟੀਵੀ ਤੇ ਸਾਡੇ ਜੋਕ ਬਣਾਉਂਦੇ ਨੇ, ਦੱਸੀਏ ਅੱਜ ਉਹਨਾਂ ਲੋਕਾਂ ਨੂੰ ਜਿਹੜੇ ਸਿਰ ਤੇ ਪੱਗ ਬੰਨ੍ਹੀ ਵੇਖ ਕੇ ਮਖੌਲ ਕਰਦੇ ਨੇ, ਦੱਸੀਏ ਅੱਜ ਉਹਨਾਂ ਲੋਕਾਂ ਨੂੰ ਜਿਹੜੇ ਗਲ 'ਚ ਪਾਈਆਂ ਕਿਰਪਾਨਾਂ ਵੇਖ ਕੇ ਮਖੌਲ ਕਰਦੇ ਨੇ, ਉਹਨਾਂ ਨੂੰ ਦੱਸਿਓ ਤੁਸੀਂ ਇੱਕ ਵਾਰੀ ਹਾਅ ਦਾ ਨਾਰਾ ਮਾਰ ਕੇ ਦੇਖਿਓ, ਅਸੀਂ ਤੁਹਾਨੂੰ ਕਦੇ ਭੁਲਾਵਾਂਗੇ ਨਹੀਂ। ਇਹ ਗੱਲ ਵੱਖਰੀ ਵੀ ਤੁਹਾਡੇ ਨਾਲ ਲੱਖ ਦੁਸ਼ਮਣੀ ਹੋਵੇ, ਪਰ ਤੁਸੀਂ ਤੇ ਜਿਹੜੇ ਕੱਲ੍ਹ ਤੁਹਾਡੀਆਂ ਧੀਆਂ ਭੈਣਾਂ ਨੂੰ ਬਚਾ ਕੇ ਲੈ ਕੇ ਆਉਂਦੇ ਰਹੇ, ਜਿਨ੍ਹਾਂ ਦੇ ਕਾਰਨ ਤੁਹਾਡੇ ਮੰਦਰਾਂ ਦੇ ਟੱਲ ਖੜਕਦੇ ਨੇ, ਜਿਨ੍ਹਾਂ ਦੇ ਕਾਰਨ ਤੁਹਾਡੇ ਗਲਾਂ 'ਚ ਜਨੇਊ ਨੇ, ਜਿਨ੍ਹਾਂ ਦੇ ਕਾਰਨ ਤੁਹਾਡੇ ਮੱਥਿਆਂ ਤੇ ਟਿੱਕੇ ਨੇ, ਤੇ ਤੁਸੀਂ ਉਹਨਾਂ ਦਾ ਮਜ਼ਾਕ ਨਾ ਉਡਾਓ। ਉਹ ਕੱਲ੍ਹ ਤੁਹਾਡੇ ਵਿਰਸੇ ਦੇ ਰਾਖੇ ਰਹੇ ਨੇ। ਜਿਹੜੀ ਬੇਨਤੀ ਕਰਨ ਲੱਗਾ ਸਾਂ।